ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ ਵਿੱਚ ਤੁਹਾਡਾ welcome ਹੈ। ਅੱਜ ਠੰਡ ਬਹੁਤ ਆ, ਹਟ ਜਾ ਰਸਮ ਛੇੜਨਾ ਪੁੱਤ। ਤੇ ਧੁੰਦ ਵੀ ਪਈ ਹੋਈ ਆ, ਜਿਵੇਂ ਆਪਣੇ ਇੰਡੀਆ ਧੁੰਦ ਪਈ ਹੁੰਦੀ ਆ, ਅੱਜ ਬਿਲਕੁਲ ਉਦਾਂ ਹੀ ਧੁੰਦ ਪਈ ਹੋਈ ਆ। ਜਿੱਥੇ ਅਸੀਂ ਘੁੰਮਣ ਜਾਣਾ ਸੀ ਅੱਜ, ਤੇ ਉੱਥੇ ਵੀ ਮੌਸਮ ਬਹੁਤ ਜ਼ਿਆਦਾ ਖਰਾਬ ਸੀ, ਇਸ ਕਰਕੇ ਉਹ ਆਪਾਂ ਨੇ ਕੈਂਸਲ ਕਰਤਾ। ਤੇ ਅੱਜ ਠੰਡ ਵਾ ਵੀ ਬਹੁਤ, -2 ਡਿਗਰੀ ਟੈਂਪਰੇਚਰ ਆ। ਹਾਂਜੀ, ਕੀ ਕਹਿੰਦੇ ਤੁਸੀਂ?
ਉਹ ਦੇਖੋ, ਉਹ ਠੰਡ 'ਚ ਬੈਠਾ ਹੈ।
ਕਿਆ? ਹਾਂ ਬਈ, ਉਹ ਖਰਗੋਸ਼ ਬੈਠਾ ਠੰਡ ਦੇ ਵਿੱਚ। ਖਰਗੋਸ਼ ਹੈ ਕਿ ਬਿੱਲੀ ਹੈ?
ਖਰਗੋਸ਼ ਆ।
ਖਰਗੋਸ਼ ਆ। ਉਹ ਚੱਪਲਾਂ ਕਿੱਥੇ ਤੇਰੀਆਂ? ਚੱਪਲਾਂ ਪਾ ਕੇ ਨਹੀਂ, ਮੈਂ ਕੰਨ ਤੇ ਲਾ ਦੇਣਾ ਹੁਣ ਤੇਰੇ ਇੱਕ। ਉਹਨੇ ਨਹੀਂ ਹਿੱਲਣਾ ਹੈਗਾ। ਉਹ ਦੇਖ ਰਹੇ ਬੈਠੇ ਖਰਗੋਸ਼ ਨੂੰ ਇਹ।
ਖਰਗੋਸ਼।
ਠੰਡ ਲੱਗਦੀ ਉਹਨੂੰ।
ਹਾਂ, ਕੱਲ ਵੀ ਬੈਠਾ ਤਾਂ ਉੱਥੇ ਹੀ।
ਕੱਲ ਵੀ ਬੈਠਾ ਤਾਂ?
ਹਾਂਜੀ, ਐਨ ਉੱਥੇ ਹੀ ਬੈਠਾ ਤਾਂ।
ਹਾਂ।
ਕਿਸੇ ਨੇ ਚੀਕ ਨਹੀਂ ਮਾਰੀ, ਥੱਲੇ ਗਏ।
ਤੂੰ ਹੀ ਮਾਰਦਾ ਚੀਕਾਂ। ਸਾਰੇ ਕਹਿੰਦੇ ਤੈਨੂੰ ਵੀ ਤੂੰ ਚੀਕਾਂ ਮਾਰਦਾ। ਆ ਜਾ ਪੁੱਤ, ਠੰਡ ਬਹੁਤ, ਚਲੋ ਅੰਦਰ। ਚਲੋ, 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 ਚਲੋ। ਬੰਦ ਕਰ ਦੇ ਉਹਨੂੰ। ਹਾਂ, ਬਰਾਬਰ। ਭੁੱਖ ਲੱਗਦੀ ਕੋਈ ਨਾ। ਲੈ, ਆਹ ਕੰਮ ਹੈ ਇਹਨਾਂ ਦੇ। ਨੋ ਪੁੱਤ, ਬੱਸ ਕਰੋ, ਬੱਸ ਕਰੋ। ਹੁਣ ਚਟਾਕਾ ਲਾ ਜਾਣਾ ਨਹੀਂ। ਆ ਮੁੱਛਾਂ ਵਾਲੇ ਪਤਾ ਤੇ। ਆ ਡੱਬਾ ਵੀ ਖਾ ਲੈ, ਡੱਬੇ ਨੂੰ ਵੀ ਦੰਦੀ ਵੱਢ ਲੈ। ਹਾਂ, ਹਾਂ, ਖਾ ਲਾ ਵੀ ਖਾ ਲੈ। ਜੋਬਨ ਵੀ ਤਿਆਰ ਹੋ ਗਿਆ, ਰਸਮ ਵੀ ਤਿਆਰ ਹੋ ਗਈ। Italy ਦੇ ਵਿੱਚ ਤਿਆਰ ਹੋਣਾ, Italy 'ਚ ਤਿਆਰ ਹੋਣਾ ਬਹੁਤ ਸੌਖਾ। ਕੱਪੜੇ ਥੱਲੇ ਉਹੀ ਪਾ ਰੱਖੋ, ਉੱਪਰ ਨੂੰ ਜਾਕਾ ਪਾ ਲਓ, ਬੰਦਾ ਰੈਡੀ ਆ। ਥੱਲੇ ਨੂੰ ਉਹੀ ਕੱਪੜੇ ਪਾਏ ਵੇ ਗੰਦੇ ਹੋ, ਨਵੇਂ ਨਵੇਂ ਕੱਪੜੇ ਪਾਓ ਹੁਣ। ਅਰੇ ਥੱਲੇ ਉਹੀ ਪਾਏ, ਉਹਦੇ ਵੀ, ਹਾਂ। ਲੋ ਜੀ, ਮਾੜਾ ਫਾਰਮੇਸੀ ਰੁਕੇ ਆ, ਦਵਾਈ ਲੈਣੀ, ਦਵਾਈ ਮੁੱਕ ਗਈ ਮਰੀਜ਼ਾਂ ਦੀ ਸਾਡਿਆਂ ਦੀ। ਹੁਣ ਦਵਾਈ ਲੈ ਕੇ ਫਿਰ ਚੱਲਦੇ ਆ ਮਾਰਕੀਟ ਨੂੰ। ਲੋ ਜੀ, ਇਹ ਆ ਸਾਡੇ ਪਿੰਡ ਦੀ ਮੈਡੀਕਲ ਸਟੋਰ, ਖੁੱਲ੍ਹੀ ਆ। ਲੋ ਜੀ, ਦੋ ਚੀਜ਼ਾਂ ਲਿਆਂਦੀਆਂ, 21 ਯੂਰੋ 75 ਸੈਂਟ ਬਣਾ ਵੀ ਦਿੱਤੇ ਇਹਨਾਂ ਨੇ, ਕਿਉਂਕਿ ਅੱਜ ਡਾਕਟਰ ਵੀ ਨਹੀਂ ਹੈਗਾ, ਕੱਲ੍ਹ ਨੂੰ ਵੀ ਨਹੀਂ ਹੈਗਾ, ਪਰਸੋਂ ਨੂੰ ਵੀ ਨਹੀਂ, ਚੌਥੇ ਨੂੰ ਵੀ ਨਹੀਂ, ਬੁੱਧਵਾਰ ਨੂੰ ਡਾਕਟਰ ਨੇ ਬੈਠਣਾ ਤਾਂ ਇੰਨਾ ਲੰਬਾ ਟਾਈਮ, ਕਿਉਂਕਿ ਜੇ ਡਾਕਟਰ ਲਿਖ ਕੇ ਦੇ ਦੇਵੇ ਫਿਰ ਸ਼ਾਇਦ ਮਾੜੇ ਮੋਟੇ ਡਿਸਕਾਊਂਟ ਹੋ ਜਾਂਦਾ, ਉਹ ਵੀ ਕਿਸੇ ਕਿਸੇ ਚੀਜ਼ ਪਰ ਹੁੰਦਾ। ਲੋ ਜੀ, ਮਾਰਕੀਟ ਵਾਲੀ ਸਾਈਡ ਆਏ ਆ, ਇੱਧਰ ਮਾੜਾ ਜਿਹਾ ਚਮਕਾਰਾ ਹੈਗਾ ਧੁੱਪ ਦਾ, ਹੁਣ ਮਾੜੀ ਜਿਹੀ ਧੁੱਪ ਪਈ ਹੈ ਇੱਧਰ। ਕਿਆ ਲਿਆ ਤੁਸੀਂ ਹੁਣ?
ਮੈਂ ਬੁੱਕ ਲੈ ਲਈ ਕਲਰ ਕਰਨ ਵਾਲੀ ਮੈਂ ਵੀ।
ਕਲਰ ਕਰੋ ਤੁਸੀਂ।
ਆ ਦੇਖੋ ਪਾਤੋੜੀਆ।
ਚੱਲ ਸਹੀ ਹੈ, ਲੈ ਲਓ, ਠੀਕ ਹੈ, ਓਕੇ। ਪੁੱਤ, ਓਹੋ, ਤੈਨੂੰ ਹੁਣ ਲਿਫਟ ਦੇ ਵਿੱਚੇ ਬੰਦ ਕਰ ਦੇਣਾ, ਠੀਕ ਹੈ?
ਚਾਹ ਪੀਣੀ ਹੈ? ਚਾਹ? ਠੰਡ ਦੀ ਮਹਾਂ।
ਦੀਦੀ ਕਾਲ ਤੋਂ ਖੇਡ ਕੇ ਜੋ ਸਾਈਕਲ ਤੇ ਚੱਲਿਆ ਕਰ ਲਾਈ ਜੋ ਕਾਲ ਤੋਂ।
ਓਏ ਹੋਏ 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 ਹੋਏ, ਓਏ ਹੋਏ ਹੋਏ, ਜੋਬਨ ਬਾਈ ਸਾਡਾ ਕੰਮ ਬਹੁਤ ਕਰਦਾ, ਬਹੁਤ ਕੰਮ ਕਰਦਾ ਇਹ। ਬਹੁਤ ਠੰਡੀ ਹਵਾ ਚੱਲਦੀ, ਚਲੋ ਛੇਤੀ ਕਰੋ। ਕਿਆ ਲੱਗਦੀ ਹੈ?
ਠੰਡ ਲੱਗਦੀ।
ਹੁਣ ਕਰੇਲੋ ਚਲਾਊਗਾ ਕੌਣ? ਤੇਰਾ ਪਾਪਾ? ਹਾਂਜੀ, ਹਾਂ, ਬਸ ਸਹੀ ਗੱਲ ਆ। ਬਈ ਬਾਹਰ ਤਾਂ ਬਹੁਤ ਜ਼ਿਆਦਾ ਠੰਡ ਆ ਤੇ ਲੋਕ ਉਰੇ ਛੁੱਟੀ ਇੰਜੋਏ ਕਰ ਰਹੇ ਆ। ਭੀੜ ਭੜੱਕਾ ਬਹੁਤ ਹੈ ਇੱਥੇ ਮਾਲ ਦੇ ਵਿੱਚ ਹੁਣ। ਰਸਮ, ਜੋਬਨ, ਚੱਲੀਏ, ਚੱਲੀਏ ਸਮਾਨ ਲੈਣ। ਰਸਮ, ਜਾ ਖੇਲ ਲੈ ਫਿਰ ਇਹਨੂੰ। ਲੋ ਜੀ, ਉੱਪਰ ਦੇ ਵਿੱਚ ਭਾਂਡਿਆਂ ਪਰ ਸੇਲ ਲੱਗੀ ਹੋਈ ਆ। ਲੈਣਾ ਫਰਾਈ ਪੈਨ ਕੋਈ? ਫਰਾਈ ਪੈਨ ਵੀ ਲੱਗੇ ਹੋਏ ਆ।
ਆਹ ਨਹੀਂ ਲੈਣੇ ਹੈਗੇ।
ਬੱਲਾ ਬੱਲਾ, ਈਪਰ ਭਰਿਆ ਪਿਆ ਅੱਜ ਤਾਂ ਪੂਰਾ। ਹੌਲੀ ਬੈਠਿਆ ਕਰ, ਹੌਲੀ ਮਾੜਾ ਜਿਹਾ। ਆਹੋ, ਪਤਾ ਮੈਨੂੰ। ਨਿਕਲਣ ਦਾ ਨਾਂ ਹੀ ਨਹੀਂ ਲੈਂਦੇ ਯਾਰ ਬੱਚੇ ਇੱਥੋਂ। ਓ ਮਾਈ ਗੌਡ, ਧੁੰਦ ਏ ਧੁੰਦ ਹੋਈ ਪਈ, ਠੰਡ ਬਹੁਤ ਆ ਬਾਈ, ਪੁੱਛੋ ਨਾ ਤੂੰ। -3 ਡਿਗਰੀ ਟੈਂਪਰੇਚਰ ਆ ਤੇ ਠੰਡੀ ਹਵਾ ਚੱਲਦੀ ਪੂਰੀ। ਕਿਆ ਖਾਣਾ ਥਾ ਘਰ ਜਾ ਕੇ? ਹੈਂ? ਇਹ ਭੁੱਲ ਗਿਆ।
ਬਰਗਰ।
ਬਰਗਰ। ਬਾਈ, ਪੁੱਛੋ ਨਾ ਤੁਸੀਂ, ਇੰਨੀ ਜ਼ਿਆਦਾ ਠੰਡ ਅੱਜ ਯਾਰ, ਹੱਥ ਸੁੰਨ ਹੋ ਗਏ। ਕਿੰਨੇ ਕੁ ਮਿੰਟ ਬਾਹਰ ਖੜ੍ਹੇ ਸੀ, ਦੇਖ ਲਓ। ਹੁਣ ਚੱਲੀਏ ਯਾਰ ਘਰ ਨੂੰ ਮਿੰਟੋ ਮਿੰਟੀ। ਬਾਂਦਰ ਇਹਨੂੰ ਖਾ ਪੀ ਆ। ਦੇਖੋ ਬਾਈ, ਇਹ ਖਾ ਕੇ ਨਾ, ਇਹ ਟੀਵੀ ਲੱਗਿਆ ਵਾ ਚਾਹੀਦਾ ਇਹਨਾਂ ਨੂੰ ਤੇ ਇੱਥੇ ਖਾਣ ਨੂੰ ਚਾਹੀਦਾ ਪੂਰੇ। ਰਸਮ, ਕਾਰ ਤੇ ਚੱਕਾ ਉਹਨਾਂ ਵਾਲੇ। ਇੰਨਾ ਗੰਦ ਪਾਉਂਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡਾ ਚੱਕੀ ਫਿਰ ਕਦੇ ਖੇਡਾਂ ਚੱਕਣੀਆਂ ਪੈਂਦੀਆਂ। ਆਹ ਤੁਹਾਡਾ ਤੇ ਪੜ੍ਹਾਈ ਵਾਲਾ ਸਮਾਨ ਵੀ ਉੱਕਣੇ ਪਿਆ। ਡਰਾਇੰਗ ਕਰ ਵੀ ਦਿੱਤੀ ਆ ਕੇ। ਲੋ ਜੀ, ਟੈਂਪਰੇਚਰ ਦੇਖ ਲਓ, -1, -3, -5, -6, ਐਦਾਂ ਟੈਂਪਰੇਚਰ ਜਾਣਾ ਗਾਹਾਂ ਗਾਹਾਂ। ਗਰਮ ਆ ਰਸਮ ਹਜੇ, ਗਰਮ ਆ ਪੁੱਤ, ਗਰਮ ਆ ਹਜੇ। ਬੁੱਕ ਚੱਕ ਕੇ ਕਿਹੜੀ ਦਿਖਾਈ ਆ ਉਹ? ਇਹ ਡਰਾਇੰਗ ਕਰੀ ਦਿਖਾਈ ਮੇਰੇ।
ਕਿਆ ਨਾਮ ਆ? ਕਲਰ ਬੁਨਿੰਗ।
ਕਲੋਰਿੰਗ ਬੁੱਕ। ਕਿਹੜਾ ਕਲਰ ਕਰਿਆ ਦੱਸ? ਆਹ ਰਜੀਨਾ ਕਰੀ ਆ।
ਇੱਕ ਆਹ ਕਰਿਆ, ਇੱਕ ਆਹ ਕਰਿਆ।
ਮਾੜੇ ਮਾੜੇ ਕਰਕੇ ਛੱਡ ਤੇ ਸਾਰੇ ਹੀ। ਚੱਲ ਸਹੀ। ਹਾਂ, ਆਹ ਬੈਲੋ ਆ। ਸਹੀ ਆ। ਤੇ ਅੱਜ ਦਾ ਵਲੌਗ ਇੰਨਾ ਕੁ ਸੀ। ਮਿਲਦੇ ਆ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਉਹਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਰੋ ਲਾ ਹੁਣ ਤੂੰ, ਰੱਟ ਪਾ ਲੈ।